ਜ਼ਹਿਰੀਲੀ ਸ਼ਰਾਬ, ਨਕਲੀ ਸ਼ਰਾਬ ਦੇ ਨਾਲ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਸਰਕਾਰਾਂ 'ਚ ਹਲਚਲ ਮਚ ਜਾਂਦੀ ਹੈ, ਕਿਉਂਕਿ ਜਵਾਬ ਦੇਣਾ ਔਖਾ ਹੋ ਜਾਂਦਾ ਹੈ। ਦਰਅਸਲ ਇਸ ਤਰ੍ਹਾਂ ਨਕਲੀ ਸ਼ਰਾਬ ਤੇ ਜ਼ਹਿਰੀਲੀ ਸ਼ਰਾਬ ਦੇ ਧੰਦੇ ਵਾਲੇ ਪਾਸੇ ਕਿਉਂ ਤੁਰਦੇ ਨੇ ਵੱਡੇ ਸ਼ਰਾਬ ਕਾਰੋਬਾਰੀ, ਜਾਂ ਫਿਰ ਪੀਣ ਵਾਲਿਆਂ ਦੀ ਗਿਣਤੀ ਕਿਉਂ ਵੱਡੀ ਵੱਧ ਜਾਂਦੀ ਹੈ? ਕਿਉਂਕਿ ਘੱਟ ਡਿਗਰੀ ਵਾਲੀ ਸ਼ਰਾਬ ਆ ਜਿਹੜੀ, ਉਹ ਠੇਕਿਆਂ ਦੇ ਉੱਤੇ ਮਹਿੰਗੀ ਮਿਲਦੀ ਹੈ, ਜਿਸ ਦੇ ਕਰਕੇ ਜੋ ਲੇਬਰ ਹੁੰਦੀ ਹੈ, ਖਾਸ ਕਰਕੇ ਭੱਠਾ ਮਜ਼ਦੂਰ ਜਾਂ ਹੋਰ ਛੋਟੇ-ਮੋਟੇ ਕੰਮ ਕਰਨ ਵਾਲੇ ਜਿਨ੍ਹਾਂ ਦੀ ਦਿਹਾੜੀ ਬਹੁਤ ਨਿਗੂਣੀ ਹੁੰਦੀ ਹੈ, ਤਾਂ ਜਿਹੜੇ ਸ਼ਰਾਬ ਦੀ ਆਦਤ ਤੋਂ ਆਦੀ ਹੁੰਦੇ ਨੇ, ਤਾਂ ਫਿਰ ਉਹ ਸਸਤੀ ਸ਼ਰਾਬ ਵਾਲੇ ਪਾਸੇ ਤੁਰਦੇ ਨੇ, ਜਿੱਥੇ ਉਹਨਾਂ ਲਈ ਇੱਕ ਵੱਡਾ ਰਿਸਕ ਹੁੰਦਾ ਹੈ। ਕਿਸੇ ਨਾ ਕਿਸੇ ਸਾਲ ਇੱਕ ਵੱਡੀ ਟ੍ਰੈਜਡੀ ਹੋ ਜਾਂਦੀ ਹੈ, ਤਰਾਸਦੀ ਵਾਪਰਦੀ ਹੈ, ਜਿਸ ਦੇ ਵਿੱਚ ਜਾਨਾਂ ਚਲੀਆਂ ਜਾਂਦੀਆਂ ਨੇ, ਕਈ ਪਰਿਵਾਰ ਉੱਜੜ ਜਾਂਦੇ ਨੇ, ਸੁਹਾਗ ਉੱਜੜ ਜਾਂਦੇ ਨੇ। ਹੁਣ ਗੱਲ ਚੱਲੀ ਹੈ ਜਦੋਂ ਦਾ ਮਜੀਠਾ ਹਲਕੇ ਦੇ ਵਿੱਚ ਕਾਂਡ ਹੋਇਆ ਹੈ ਨਕਲੀ ਸ਼ਰਾਬ ਦਾ, ਇਸ ਤੋਂ ਪਹਿਲਾਂ ਤਰਨਤਾਰਨ, ਫਿਰ ਸੰਗਰੂਰ, ਇਸ ਤੋਂ ਪਹਿਲਾਂ ਵੀ ਹੁੰਦੇ ਰਹੇ ਨੇ। ਔਰ ਭਾਰਤ ਪੱਧਰ ਦੇ ਵਿੱਚ ਪੰਜਾਬ ਦੂਜੇ ਨੰਬਰ ਦਾ ਸੂਬਾ ਹੈ ਜਿੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਵੱਧ ਮੌਤਾਂ ਹੁੰਦੀਆਂ ਨੇ। ਤਾਂ ਹੁਣ ਆਬਕਾਰੀ ਮਹਿਕਮੇ ਦੇ ਅੰਦਰ ਇੱਕ ਚਰਚਾ ਚੱਲਣ ਲੱਗੀ ਹੈ ਕਿ ਕਿਉਂ ਨਾ ਘੱਟ ਡਿਗਰੀ ਵਾਲੀ ਸ਼ਰਾਬ ਨੂੰ ਠੇਕਿਆਂ ਉੱਤੇ ਲਿਆਂਦਾ ਜਾਵੇ, ਸਸਤੀ ਵੇਚੀ ਜਾਵੇ। ਦਰਅਸਲ 50 ਡਿਗਰੀ, 65 ਡਿਗਰੀ ਸਭ ਤੋਂ ਘੱਟ ਡਿਗਰੀ ਵਾਲੀ ਜਿਹੜੀ ਸ਼ਰਾਬ ਹੈ, ਉਹ ਠੇਕਿਆਂ ਦੇ ਉੱਤੇ ਘੱਟੋ ਘੱਟ ਵੀ ਉਸ ਦੀ ਕੀਮਤ ਹੋਵੇ ਤੇ ਉਹ ਦਿਹਾੜੀਦਾਰ ਬੰਦੇ ਦੇ ਵੱਸ ਤੋਂ ਬਾਹਰ ਦੀ ਗੱਲ ਹੋ ਜਾਂਦੀ ਹੈ, ਜਿਸ ਕਰਕੇ ਉਹ ਦੇਸੀ ਜੁਗਾੜ ਨਾਲ ਤਿਆਰ ਕੀਤੀ ਜਾਂ ਕੈਮੀਕਲ ਨਾਲ ਕੀਤੀ ਤਿਆਰ ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਉਹ ਪੀਣ ਲਈ ਮਜਬੂਰ ਹੋ ਜਾਂਦੇ ਨੇ। ਹਾਲਾਂਕਿ ਮੌਤਾਂ ਲਗਾਤਾਰ ਹੁੰਦੀਆਂ ਰਹਿੰਦੀਆਂ ਸੀ, ਪਰ ਕੋਈ ਇਸ ਦੇ ਉੱਤੇ ਪੈਰਵਾਈ ਨਹੀਂ ਸੀ ਕਰਦਾ, ਮੈਡੀਕਲ ਰਿਪੋਰਟ ਨਹੀਂ ਸੀ ਕਰਾਉਂਦੇ ਗਰੀਬ ਪਰਿਵਾਰ, ਉਸ ਦੇ ਵਿੱਚ ਪਤਾ ਹੀ ਨਹੀਂ ਸੀ ਲੱਗਦਾ ਕਿ ਮੌਤ ਆਖਰਕਾਰ ਹੋਈ ਤਾਂ ਕਿਉਂ ਹੋਈ। ਪਰ ਜਦੋਂ ਵੱਡੀ ਗਿਣਤੀ 'ਚ ਮੌਤਾਂ ਹੋਈਆਂ ਨੇ ਤੇ ਇੱਕ ਵਾਰੀ ਫਿਰ ਸਵਾਲ ਖੜੇ ਹੋਏ ਨੇ। ਹੁਣ ਇਸ ਬਾਬਤ ਹੀ ਜੁੜੀ ਗੱਲਬਾਤ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਦਰਅਸਲ ਆਬਕਾਰੀ ਮਹਿਕਮੇ ਦੇ ਅੰਦਰ ਕਿਸ ਤਰ੍ਹਾਂ ਦੀ ਚਰਚਾ ਚੱਲੀ ਹੈ, ਕਿ ਘੱਟ ਡਿਗਰੀ ਵਾਲੀ ਸਸਤੀ ਸ਼ਰਾਬ ਹੁਣ ਠੇਕਿਆਂ ਦੇ ਉੱਤੇ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਚਰਚਾਵਾਂ ਕੀ ਨੇ। ਰੋਜ਼ਾਨਾ ਅਜੀਤ ਅਖਬਾਰ ਦੇ ਵਿੱਚ ਇੱਕ ਰਿਪੋਰਟ ਦੱਸਦੀ ਹੈ, ਜਿਸ ਦੇ ਵਿੱਚ ਵੇਰਵੇ ਸਾਂਝੇ ਕੀਤੇ ਗਏ ਨੇ ਕਿ ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਦਾ ਕਾਰੋਬਾਰ 2000 ਕਰੋੜ ਰੁਪਏ ਤੱਕ ਪਹੁੰਚ ਚੁੱਕਾ ਹੈ। 2000 ਕਰੋੜ ਰੁਪਈਆ ਕੀ ਸਾਲਾਨਾ ਕਮਾਇਆ ਜਾਂਦਾ ਹੈ ਸ਼ਰਾਬ ਕਾਰੋਬਾਰੀਆਂ ਵੱਲੋਂ? ਜਿਹੜੇ ਇਸ ਤਰ੍ਹਾਂ ਦਾ 2 ਨੰਬਰ ਦਾ ਧੰਦਾ ਕਰਦੇ ਨੇ, ਤਾਂ ਉਹਨਾਂ ਤੱਕ ਪਹੁੰਚ ਕਿਉਂ ਨਹੀਂ ਹੁੰਦੀ? ਜਿਹੜੇ ਘਰਾਂ ਦੇ ਵਿੱਚ ਅੱਗਿਓਂ ਲਿਆ ਕੇ ਛੋਟੇ-ਛੋਟੇ ਪੈਕਟਾਂ ਦੇ ਵਿੱਚ, ਕਾਗਜ਼ਾਂ ਦੇ ਵਿੱਚ, ਥੈਲੀਆਂ ਦੇ ਵਿੱਚ ਸ਼ਰਾਬ ਵੇਚਦੇ ਨੇ, ਉਹ ਤਾਂ ਕਈ ਕੇਸਾਂ ਦੇ ਵਿੱਚ ਅੜਿੱਕੇ ਚੜ ਜਾਂਦੇ ਨੇ ਪੁਲਿਸ ਦੇ, ਜੇਕਰ ਉਹਨਾਂ ਨੂੰ ਮਹੀਨਾ ਨਾ ਜਾਵੇ। ਔਰ ਸਥਾਨਕ ਲੋਕ ਤਾਂ ਇਹ ਵੀ ਦੱਸਦੇ ਨੇ ਗਰਾਊਂਡ ਰਿਪੋਰਟ ਦੇ ਵਿੱਚ, ਜ਼ਮੀਨੀ ਹਕੀਕਤ ਦੇ ਵਿੱਚ, ਕਿ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਧੰਦਾ ਚੱਲ ਹੀ ਨਹੀਂ ਸਕਦਾ। ਪਰ ਸਵਾਲ ਫਿਰ ਹੁੰਦਾ ਕਿ ਇਨਵੈਸਟੀਗੇਸ਼ਨ ਕਦੋਂ ਹੋਵੇ, ਔਰ ਇਨਵੈਸਟੀਗੇਸ਼ਨ ਦੇ ਵਿੱਚ ਕੀ ਵੱਡੇ ਮਗਰਮੱਛਾਂ ਤੱਕ, ਜਿਨ੍ਹਾਂ ਨੇ ਕਰੋੜਾਂ ਰੁਪਏ ਦਾ ਇੱਥੋਂ ਧੰਦਾ ਕਰਨਾ, ਕੀ ਉਹਨਾਂ ਤੱਕ ਪਹੁੰਚ ਹੁੰਦੀ ਹੈ ਜਾਂ ਫਿਰ ਪੋਲੀਟੀਕਲ ਸਮਝੌਤੇ ਹੋ ਜਾਂਦੇ ਨੇ? ਇਹ ਸਵਾਲ ਉਸੇ ਤਰ੍ਹਾਂ ਬਣੇ ਹੋਏ ਨੇ। ਜਲੰਧਰ ਤੋਂ ਸ਼ਿਵ ਵਰਮਾ ਦੀ ਰਿਪੋਰਟ ਦੱਸਦੀ ਹੈ ਕਿ ਜੋ ਮਜੀਠੇ ਹਲਕੇ ਦੇ ਵਿੱਚ ਜਾਨਾਂ ਗਈਆਂ ਨੇ 27 28, ਔਰ ਕਈ ਗੰਭੀਰ ਬਿਮਾਰ ਚੱਲ ਰਹੇ ਨੇ, ਹਾਲੇ ਵੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਉਸ ਦਾ ਹਵਾਲਾ ਦਿੰਦਿਆਂ ਹੋਇਆਂ ਕਿਹਾ ਗਿਆ ਕਿ ਨਕਲੀ ਅਤੇ ਨਜਾਇਜ਼ ਸ਼ਰਾਬ ਦੀ ਵਿਕਰੀ ਨਾਲ ਕਈ ਲੋਕਾਂ ਦੀਆਂ ਜਾਨਾਂ ਚਲੇ ਜਾਣ ਦੀਆਂ ਘਟਨਾਵਾਂ ਪਹਿਲਾਂ ਵੀ ਵਾਪਰਦੀਆਂ ਰਹੀਆਂ, ਕਿਉਂਕਿ ਜਿਹੜੀ ਦਰਿਆ ਲਾਗੇ ਜਾਂ ਹੋਰ ਵੀ ਨਜਾਇਜ਼ ਤਰੀਕੇ ਨਾਲ ਸ਼ਰਾਬ ਬਣਾਈ ਜਾਂਦੀ ਹੈ ਤਾਂ ਉਸ ਦੀ ਕੋਈ ਡਿਗਰੀ ਤੈਅ ਨਹੀਂ ਹੁੰਦੀ, ਜਿਸ ਕਰਕੇ ਸਸਤੀ ਸ਼ਰਾਬ ਕਈ ਵਾਰ ਲੋਕਾਂ ਦੀ ਜਾਨ ਤੱਕ ਲੈ ਲੈਂਦੀ ਹੈ, ਕਿਉਂਕਿ ਇਸ ਤਰ੍ਹਾਂ ਦੀ ਸ਼ਰਾਬ ਤਿਆਰ ਕਰਨ ਲਈ ਕੈਮੀਕਲਾਂ ਦੀ ਵਰਤੋਂ ਵੱਧ ਹੋਣ ਲੱਗ ਪਈ ਹੈ ਤੇ ਆਮ ਹੋਣ ਲੱਗ ਪਈ ਹੈ। ਸੂਬੇ ਵਿੱਚ ਨਜਾਇਜ਼ ਤੇ ਨਕਲੀ ਸ਼ਰਾਬ ਦਾ ਕਾਰੋਬਾਰ ਹੀ 2000 ਕਰੋੜ ਰੁਪਏ ਤੋਂ ਜ਼ਿਆਦਾ ਦਾ ਦੱਸਿਆ ਜਾਂਦਾ ਹੈ। ਸੂਬੇ ਵਿੱਚ ਇਸ ਤਰ੍ਹਾਂ ਦੀ ਬਿਨਾਂ ਡਿਗਰੀ ਅਤੇ ਸਿਹਤ ਲਈ ਹਾਨੀਕਾਰਕ ਸ਼ਰਾਬ ਵਿਕਣ ਦਾ ਵੱਡਾ ਕਾਰਨ ਇਹ ਵੀ ਦੱਸਿਆ ਜਾਂਦਾ ਹੈ ਕਿ ਦੇਸੀ ਸ਼ਰਾਬ ਵੀ ਆਮ ਲੋਕਾਂ ਤੋਂ ਪਹੁੰਚ ਤੋਂ ਦੂਰ ਹੋ ਗਈ ਹੈ, ਜਿਸ ਕਰਕੇ ਭੱਠਿਆਂ ਤੇ ਤੇ ਹੋਰ ਥਾਵਾਂ ਤੇ ਲੇਬਰ ਇਸ ਤਰ੍ਹਾਂ ਦੀ 100 ਰੁਪਏ ਦੀ ਦੇਸੀ ਸ਼ਰਾਬ ਖਰੀਦਣ ਲਈ ਮਜਬੂਰ ਹੋ ਜਾਂਦੇ ਨੇ, ਜਦ ਕਿ ਦੂਜੇ ਪਾਸੇ ਸਰਕਾਰੀ ਦੇਸੀ ਸ਼ਰਾਬ ਦੀ ਬੋਤਲ 350 ਰੁਪਏ ਦੇ ਕਰੀਬ ਦੱਸੀ ਜਾਂਦੀ ਹੈ। ਇੱਕ ਜਾਣਕਾਰੀ ਮੁਤਾਬਕ ਜ਼ਹਿਰੀਲੀ ਸ਼ਰਾਬ ਦੇ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਹੁਣ ਘੱਟ ਡਿਗਰੀ ਅਤੇ ਸਸਤੀ ਸ਼ਰਾਬ ਲਿਆਉਣ ਬਾਰੇ ਵੀ ਆਬਕਾਰੀ ਮਹਿਕਮੇ ਦੇ ਹਲਕਿਆਂ ਅੰਦਰ ਚ ਵਿਚਾਰਾਂ ਹੋ ਰਹੀਆਂ ਨੇ, ਚਰਚਾ ਹੋ ਰਹੀ ਹੈ। ਸਰਕਾਰੀ ਦੇਸੀ ਸ਼ਰਾਬ 50 ਅਤੇ 65 ਡਿਗਰੀ ਦੀ ਹੁੰਦੀ ਹੈ। ਇਸ ਤਰ੍ਹਾਂ ਦਾ ਵਿਚਾਰ ਵੀ ਹੋ ਰਿਹਾ ਹੈ ਕਿ ਹੁਣ ਸਸਤੀ ਅਤੇ 40 ਡਿਗਰੀ ਵਾਲੀ ਸ਼ਰਾਬ ਦਾ ਬਾਜ਼ਾਰ ਵਿੱਚ ਵੀ ਲਿਆਂਦਾ ਜਾਣਾ ਤੈਅ ਹੋ ਸਕਦਾ ਹੈ। ਘਟੀਆ ਸ਼ਰਾਬ ਵਿਕਰੀ ਨੂੰ ਕੰਟਰੋਲ ਕੀਤਾ ਜਾ ਸਕਦਾ ਹੁਣ ਜਿਸ ਤਰ੍ਹਾਂ ਦੀ ਚਰਚਾ ਪਹਿਲਾਂ ਵੀ ਚੱਲਦੀ ਰਹੀ ਹੈ, ਪਰ ਜੇਕਰ ਆਬਕਾਰੀ ਵਿਭਾਗ ਸਸਤੀ ਅਤੇ ਘੱਟ ਡਿਗਰੀ ਵਾਲੀ ਪਾਊਚ ਬਣਾ ਕੇ ਸ਼ਰਾਬ ਬਾਜ਼ਾਰ ਵਿੱਚ ਉਤਾਰਦੇ ਨੇ ਤਾਂ ਇਸ ਨਾਲ ਦਰਿਆਵਾਂ ਅਤੇ ਹੋਰ ਵੀ ਨਜਾਇਜ਼ ਵਿਕਦੀ ਸ਼ਰਾਬ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਹਾਲਾਂਕਿ ਕਈ ਲੋਕਾਂ ਦੀ ਇਹ ਦਲੀਲ ਹੁੰਦੀ ਹੈ ਕਿ ਸ਼ਰਾਬ ਵੇਚਣੀ ਕਿਉਂ ਹੈ, ਕਿਉਂਕਿ ਆਬਕਾਰੀ ਵਿਭਾਗ ਨੂੰ ਸਭ ਤੋਂ ਵੱਡਾ ਰੈਵਨਿਊ ਮਾਲ ਆ ਜਿਹੜਾ ਇੱਥੋਂ ਇਕੱਠਾ ਹੁੰਦਾ ਹੈ। ਇਸੇ ਕਰਕੇ ਸਰਕਾਰਾਂ ਦੀ ਜਿਹੜੀ ਇੱਕ ਆਮਦਨ ਦੀ ਵੱਡਾ ਸਰੋਤ ਵੀ ਇਸ ਨੂੰ ਮੰਨਿਆ ਜਾਂਦਾ ਹੈ। ਦੂਜੇ ਪਾਸੇ ਸ਼ਰਾਬਬੰਦੀ ਜਿਹੜੀ ਆ ਪੰਜਾਬ ਸੂਬੇ 'ਚ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ, ਇਸ ਦੇ ਬਾਰੇ ਵੀ ਦੋ ਰਾਵਾਂ ਨੇ, ਕਿਉਂਕਿ ਚਰਚਾ ਹੁੰਦੀ ਹੈ ਕਿ ਸ਼ਰਾਬਬੰਦੀ ਪੰਜਾਬ ਦੇ ਵਿੱਚ ਹੁਣ ਪੋਸੀਬਲ ਨਹੀਂ ਹੈ। ਬਹੁਤ ਸਾਰੇ ਅਜਿਹੇ ਸ਼ਰਾਬੀ ਨੇ ਜਿਨ੍ਹਾਂ ਨੂੰ ਲਤ ਲੱਗ ਗਈ ਹੈ, ਆਦਤ ਪੈ ਗਈ ਹੈ, ਔਰ ਉਹ ਖਾਸ ਕਰਕੇ ਮਜ਼ਦੂਰ ਕਲਾਸ ਆ ਜਿਹੜੀ ਉਹ ਸਸਤੀ ਸ਼ਰਾਬ ਵੱਲ ਨੂੰ ਭੱਜਦੀ ਹੈ, ਜਿਸ ਕਰਕੇ ਉਹਨਾਂ ਦੀਆਂ ਜਾਨਾਂ ਵੀ ਜ਼ੋਖਮ 'ਚ ਪੈ ਜਾਂਦੀਆਂ ਨੇ। ਹੁਣ ਸਵਾਲ ਇਹ ਪੈਂਦਾ ਹੁੰਦਾ ਹੈ ਕਿ ਜੇਕਰ ਕਿਸੇ ਦੀ ਦਿਹਾੜੀ 300 ਤੋਂ 400 ਰੁਪਏ ਹੈ ਤਾਂ ਇਸ ਸਸਤੀ ਸ਼ਰਾਬ ਨੂੰ ਖਰੀਦ ਲੈਂਦੇ ਨੇ, ਕਿਸੇ ਵੇਲੇ ਕੈਮੀਕਲ ਜਾਂ ਜ਼ਿਆਦਾ ਡਿਗਰੀ ਦੀ ਸ਼ਰਾਬ ਪੀਣ ਕਰਕੇ ਜਾਨਾਂ ਵੀ ਗਵਾ ਲੈਂਦੇ ਨੇ, ਪਰ ਗਰੀਬਾਂ ਦੀ ਸਾਰ ਲਵੇ ਕੌਣ? ਆਬਕਾਰੀ ਵਿਭਾਗ ਜੇਕਰ ਸਸਤੀ ਸ਼ਰਾਬ ਬਾਜ਼ਾਰ ਵਿੱਚ ਲਿਆਉਂਦਾ ਤਾਂ ਇਸ ਨਾਲ ਨਜਾਇਜ਼ ਵਿਕਰੀ ਦੇ ਜਿਹੜੇ ਮਾਮਲੇ ਰੋਕੇ ਜਾ ਸਕਦੇ ਨੇ। ਤੇ ਇੱਕ ਜਾਣਕਾਰੀ ਮੁਤਾਬਕ ਮਜੀਠਾ ਵਿੱਚ ਜ਼ਹਿਰੀਲੀ ਸ਼ਰਾਬ ਦੇ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਆਬਕਾਰੀ ਵਿਭਾਗ ਦੀ ਇੱਕ ਉੱਚ ਪੱਧਰੀ ਆਨਲਾਈਨ ਮੀਟਿੰਗ ਵੀ ਹੋਈ ਦੱਸੀ ਜਾਂਦੀ ਹੈ, ਜਿਸ ਵਿੱਚ ਨਜਾਇਜ਼ ਸ਼ਰਾਬ ਦੀ ਵਿਕਰੀ ਰੋਕਣ ਲਈ ਵੱਡੇ ਪੱਧਰ ਤੇ ਕਾਰਵਾਈ ਕਰਨ ਦਾ ਫੈਸਲਾ ਕੀਤਾ ਗਿਆ। ਇਸ ਵਿੱਚ ਆਬਕਾਰੀ ਵਿਭਾਗ ਦੇ ਅਫਸਰਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਦੂਜੇ ਰਾਜਾਂ ਦੀਆਂ ਸ਼ਰਾਬ ਨੀਤੀਆਂ ਦੀ ਚੰਗੀ ਤਰ੍ਹਾਂ ਨਾਲ ਘੋਖ ਵਿਚਾਰ ਕਰਨ, ਨਜਾਇਜ਼ ਸ਼ਰਾਬ ਅਤੇ ਘਟੀਆ ਸ਼ਰਾਬ ਦੀ ਵਿਕਰੀ ਰੋਕਣ ਦੇ ਲਈ ਜਾਣਕਾਰੀ ਲੈਣ ਕਿ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਕਿਸ ਤਰ੍ਹਾਂ ਨਾਲ ਠੱਲਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਵਿਭਾਗ ਦੀ ਆਨਲਾਈਨ ਮੀਟਿੰਗ ਵਿੱਚ ਹਦਾਇਤ ਦਿੱਤੀ ਗਈ ਹੈ ਕਿ ਸ਼ਰਾਬ ਕਿਸੇ ਵੀ ਹਾਲਤ ਵਿੱਚ ਹੋਰ ਮਹਿੰਗੀ ਹੋਣ ਨੂੰ ਸਖਤੀ ਨਾਲ ਰੋਕਿਆ ਜਾਵੇ। ਨਜਾਇਜ਼ ਜਾਂ ਦਰਿਆਵਾਂ ਤੇ ਵਿਕਦੀ ਸ਼ਰਾਬ ਦੀ ਵਿਕਰੀ ਸਖਤੀ ਨਾਲ ਰੋਕੀ ਜਾਣ ਦੇ ਲਈ ਵਿਉਂਤਬੰਦੀਆਂ ਘੜੀਆਂ ਜਾ ਰਹੀਆਂ ਨੇ। ਅਫਸਰਾਂ ਨੂੰ ਇਹ ਵੀ ਹਦਾਇਤ ਦਿੱਤੀ ਗਈ ਹੈ ਕਿ ਉਹ ਸ਼ਰਾਬ ਦੀ ਖਪਤ ਮੁਤਾਬਕ ਹੀ ਸ਼ਰਾਬ ਦਾ ਕੋਟਾ ਦੇਣ, ਤਾਂ ਜੋ ਖਪਤ ਤੋਂ ਜ਼ਿਆਦਾ ਸ਼ਰਾਬ ਲੈ ਕੇ ਉਸ ਦੀ ਨਜਾਇਜ਼ ਵਿਕਰੀ ਦਾ ਕੰਮ ਵੀ ਕਿਸੇ ਹਾਲਤ ਵਿੱਚ ਨਾ ਹੋ ਸਕੇ ਜਾਂ ਕਾਲਾ ਬਾਜ਼ਾਰੀ ਸ਼ਰਾਬ ਦੀ ਨਾ ਹੋ ਸਕੇ। ਇਹ ਮੀਟਿੰਗਾਂ ਦਾ ਸਿਲਸਿਲਾ ਉਦੋਂ ਜਦੋਂ ਜ਼ਰੂਰ ਹੁੰਦਾ ਜਦੋਂ ਜਾਨਾਂ ਜਾਂਦੀਆਂ ਨੇ। ਕੁਝ ਸਮਾਂ ਬੀਤਦਾ ਹੈ, ਕੁਝ ਮਹੀਨੇ ਬੀਤਦੇ ਨੇ, ਫਿਰ ਆਮ ਦੇ ਵਾਂਗ ਉਸੇ ਤਰ੍ਹਾਂ ਇਹ ਕਾਲਾ ਬਾਜ਼ਾਰੀ ਤੇ 2 ਨੰਬਰ ਦਾ ਧੰਦਾ ਚੱਲਦਾ। ਇਸੇ ਕਰਕੇ ਇਸ ਖਬਰ ਦੇ ਮੁਤਾਬਕ ਦੱਸਿਆ ਜਾਂਦਾ ਹੈ ਕਿ ਨਕਲੀ ਤੇ ਜ਼ਹਿਰੀਲੀ ਸ਼ਰਾਬ ਦਾ ਧੰਦਾ ਹੀ 2000 ਕਰੋੜ ਦੇ ਕਰੀਬ ਪਹੁੰਚ ਚੁੱਕਾ ਹੈ। ਹਾਲਾਂਕਿ aam aadmi party ਦੇ ਸੁਪਰੀਮੋ ਦਾ ਦਾਅਵਾ ਸੀ ਕਿ ਸ਼ਰਾਬ ਮਾਫੀਆ ਕੀ ਇੱਕ ਹਿੱਸਾ ਇਹ ਵੀ ਮੰਨਿਆ ਜਾਵੇ ਕਿ 20,000 ਕਰੋੜ ਰੁਪਏ ਤੋਂ ਵੱਧ ਦਾ ਮਾਲੀਆ ਜਿਹੜਾ ਆਪਣੀ ਜੇਬ 'ਚ ਪਾ ਜਾਂਦਾ, ਅਸੀਂ ਉੱਥੋਂ ਇਕੱਠਾ ਕਰਕੇ ਤੇ ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ। ਪੰਜਾਬ ਕਰਜ਼ਾ ਮੁਕਤ ਤਾਂ ਨਹੀਂ ਹੋਇਆ, ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ ਹੈ, ਪਰ ਕੀਮਤੀ ਜਾਨਾਂ ਵੀ ਜਾ ਰਹੀਆਂ ਨੇ ਨਕਲੀ ਤੇ ਜ਼ਹਿਰੀਲੀ ਸ਼ਰਾਬ ਨਾਲ। ਹੁਣ ਪੰਜਾਬ ਸਰਕਾਰ ਦੀ ਸੂਝ-ਬੂਝ ਹੀ ਇੱਥੇ ਕੰਮ ਕਰੇਗੀ ਕਿ ਕਿਵੇਂ ਇਹਨਾਂ ਘਟਨਾਵਾਂ ਨੂੰ, ਇਹਨਾਂ ਕਾਂਡਾਂ ਨੂੰ ਰੋਕਣਾ ਹੈ, ਪਰ ਇਸ ਨੂੰ ਰੋਕਣ ਦੇ ਲਈ ਅਫਸਰਸ਼ਾਹੀ ਕੀ ਪਲਾਨ ਕਰਦੀ ਹੈ ਵੀ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਚਰਚਾਵਾਂ ਜ਼ਰੂਰ ਸ਼ੁਰੂ ਹੋ ਗਈਆਂ ਨੇ ਆਬਕਾਰੀ ਮਹਿਕਮੇ ਵਿੱਚ ਕਿ ਨਕਲੀ ਤੇ ਜ਼ਹਿਰੀਲੀ ਸ਼ਰਾਬ ਨੂੰ ਰੋਕਣ ਦੇ ਲਈ ਕੀ ਕੀ ਕਦਮ ਚੁੱਕੇ ਜਾਣ। ਇਸ ਦੇ ਬਾਰੇ ਆਨਲਾਈਨ ਹੋਈਆਂ ਮੀਟਿੰਗਾਂ ਦੇ ਵੇਰਵੇ ਸਾਹਮਣੇ ਆਏ ਨੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਵਿਉਂਤ ਬਣਦੀ ਹੈ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।